ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਪਿੰਕੀ ਸ਼ਰਮਾ ਭੈਣ ਜੀ ਹਾਂਗਕਾਂਗ, ਔਂਕਰ ਭਈਆ, ਜਿਨ੍ਹਾਂ ਦੀ ਨੇਕ ਕਮਾਈ ਨੂੰ ਸਫਲ ਕਰਦੇ ਹੋਏ ਹਰ ਮਹੀਨੇ ਆਪਾਂ ਜਿਹੜੇ ਲੋੜਵੰਦ ਪਰਿਵਾਰਾਂ ਨੂੰ ਮੰਥਲੀ ਫੂਡ ਦਿੰਦੇ ਆ। ਇਸ ਵਾਰ ਆਪਣੇ ਕੋਲੇ ਜਿਹੜੇ ਪਰਿਵਾਰ ਆ ਡਬਲ ਹੋ ਗਏ ਆ ਜੀ, ਕਿਉਂਕਿ ਇਹ ਉਹ ਬੇਸਹਾਰਾ ਮਾਤਾਵਾਂ ਆਈਆਂ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕੋਈ ਹੀਲਾ ਨਹੀਂ। ਅੱਜ ਅਸੀਂ 6 ਜੂਨ ਨੂੰ ਇਹ ਪਰਿਵਾਰਾਂ ਨੂੰ ਮੰਥਲੀ ਫੂਡ ਦੇਵਾਂਗੇ। ਪਰ ਪੁੱਛਦੇ ਆ ਮਾਤਾ ਨੂੰ ਵੀ ਇਹਨਾਂ ਦੇ ਘਰੇ ਕੀ ਪ੍ਰੋਬਲਮ ਹੈ, ਕੀ ਗੱਲਬਾਤ ਹੈ। ਮਾਤਾ ਜੀ, ਆਪਣੇ ਘਰੇ ਕੀ ਪ੍ਰੋਬਲਮ ਹੈ?
ਉਹ ਤਾਂ ਜੀ ਅਧਰੰਗ ਹੋਇਆ ਵਾ ਮੇਰੇ ਘਰ ਵਾਲੇ ਨੂੰ। ਅਸੀਂ ਅੱਡ ਹੈਗੇ, ਆਪਦੀ ਰੋਟੀ ਆਪ ਲਾਉਂਦੇ।
ਕਿੰਨੇ ਚਿਰ ਦਾ ਅਧਰੰਗ ਹੋਇਆ, ਕਿਹੜੀ ਚੀਜ਼ ਨੂੰ?
ਸਾਲ ਹੋ ਗਿਆ ਜੀ।
ਕਿਹੜੀ ਸਾਈਡ ਖੜੀ ਹੈ?
ਖੱਬੀ।
ਖੱਬੀ ਸਾਈਡ ਸਾਰੀ ਖੜੀ ਹੈ।
ਹਾਂਜੀ।
ਕੌਣ ਇਲਾਜ ਕਰਾਉਂਦਾ ਉਹਦਾ?
ਇਲਾਜ ਤਾਂ ਮੈਂ ਬਸ ਜਿੰਨੇ ਕੁ ਹੁੰਦੇ ਆ ਮੈਂ ਕਰਾ ਦਿੰਨੀ ਆ, ਇੱਥੇ ਪਿਆ ਗਾ।
ਉੱਥੇ ਉਹ ਵੀ ਦਿਖਾਉਣੇ ਆ, ਕੋਈ ਗੱਲ ਨਹੀਂ। ਇਹ ਮਾਤਾ ਬਸੰਤ ਕੌਰ ਆ ਜੀ, ਬੱਚੀ ਇਹਨਾਂ ਦੀ ਸਧਾਰਨ ਹੈ, ਕੋਈ ਇਹਨਾਂ ਦਾ ਕਮਾਈ ਵਾਲਾ ਨਹੀਂ। ਇਹਨਾਂ ਨੂੰ ਮੰਥਲੀ ਆਪਾਂ ਫੂਡ ਦਿੰਨੇ ਆ। ਵਿਚਾਰੀ ਕਈ ਪਸ਼ੂਆਂ ਦਾ ਗੋਹਾ ਕੂੜਾ ਕਰਕੇ ਜਿਹੜਾ ਆਪਦਾ ਘਰ ਦਾ ਗੁਜ਼ਾਰਾ ਚਲਾਉਂਦੀ ਸੀ। ਇਹਦਾ ਆਪਾਂ ਗੋਹਾ ਕੂੜਾ ਸਟਾਉਣਾ ਬੰਦ ਕੀਤਾ ਵੀ ਨਹਾ ਧੋ ਕੇ ਰਿਹਾ ਕਰ, ਵਧੀਆ ਕੱਪੜੇ ਪਾ, ਆਪਦਾ ਵਧੀਆ ਰਹਿ। ਗੋਹਾ ਤਾਂ ਨਹੀਂ ਸਿੱਟਦੀ ਹੁਣ? ਤਾਂ ਨਹੀਂ ਸਿੱਟਦੀ?
ਨਾ, ਨਾ।
ਹੁਣ ਨਹੀਂ ਸਿੱਟਦੀ?
ਮਹੀਨਾ ਹੋ ਗਿਆ ਕੁੜੀ ਕੋਲੇ।
ਬਸ ਠੀਕ ਹੈ।
ਆ ਰਹੀ ਆ।
ਓਕੇ। ਮਾਤਾ ਜੀ, ਆਪਣੇ ਘਰੇ ਕੀ ਪ੍ਰੋਬਲਮ ਹੈ?
ਘਰੇ ਨਹੀਂ ਰੋਟੀਆਂ ਪੱਕਦੀਆਂ।
ਮੇਰੇ ਤਾਂ ਗੋਡੇ ਦੇ ਸੱਟ ਵੱਜੀ ਹੋਈ।
ਹਾਂਜੀ।
ਨਹੀਂ, ਮੁੰਡਾ ਐਕਸੀਡੈਂਟ ਨਾਲ ਪਿਆ, ਤਿੰਨ ਆਪਰੇਸ਼ਨ ਹੋ ਗਏ।
ਮੁੰਡੇ ਦਾ। ਘਰੇ ਕੌਣ ਆ ਕਮਾਉਣ ਵਾਲਾ?
ਘਰੇ ਪਤਾ ਕੋਈ ਨਹੀਂ, ਉਹ ਮੁੰਡੇ ਦੇ ਵੀ ਸੱਟ ਵੱਜ ਗਈ ਸੀ, ਦੂਜੇ ਦੇ ਵੀ।
ਦੋ ਮੁੰਡਿਆਂ ਦੇ ਸੱਟ ਵੱਜੀ ਹੈ, ਇੱਕ ਤੁਹਾਡੇ ਸੱਟ ਵੱਜੀ ਹੈ।
ਮੇਰੇ ਸੱਟ ਵੱਜੀ, ਤੁਹਾਨੂੰ ਦੱਸਿਆ।
ਘਰ ਵਾਲਾ ਠੀਕ ਆ ਤੁਹਾਡੇ?
ਘਰ ਵਾਲਾ ਤਾਂ ਉਸੇ ਦਾ ਦਿਹਾੜੀ ਦੱਪੇ ਜਾਂਦਾ।
ਦਿਹਾੜੀ ਦੱਪੇ ਜਾਂਦਾ। ਮਾਤਾ ਜੀ, ਤੁਹਾਨੂੰ ਕੀ ਹੋਇਆ?
ਪਾਸਾ ਖੜਾ ਜੀ ਸਾਰਾ।
ਇਹਦਾ ਪਾਸਾ ਖੜਾ ਪਿੰਕੀ ਭੈਣ ਜੀ ਸਾਰਾ। ਭੈਣ ਦੇ ਨਵੀਂ ਆਈ ਅੱਜ ਆਪਣੇ ਕੋਲੇ। ਅਧਰੰਗ ਹੋਇਆ, ਬੋਲਿਆ ਵੀ ਨਹੀਂ ਜਾਂਦਾ। ਇਹ ਨੌਜਵਾਨੀ ਉਮਰ ਆ, ਕੋਈ ਵੱਡੀ ਉਮਰ ਨਹੀਂ ਹੈਗੀ। ਇਹ ਤੁਹਾਡੇ ਘਰ ਵਾਲੀ ਆ ਭਾਈ? ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਅਧਰੰਗ ਹੋਏ?
2 ਸਾਲ ਹੋ ਗਏ।
2 ਸਾਲ ਹੋ ਗਏ। ਕਿਵੇਂ ਚੱਲਦਾ ਇਲਾਜ?
ਇਲਾਜ ਚੱਲੀ ਜਾਂਦਾ ਜੀ, ਹੋਇਆ ਨਹੀਂ ਇਲਾਜ ਸਹੀ।
ਹੋਇਆ ਨਹੀਂ ਇਲਾਜ।
ਹਾਂ, ਖੜੀ ਹੈ, ਬਾਂਹ ਵੀ ਖੜੀ ਹੈ। ਲੱਤ ਮਾੜੀ ਮੋਟੀ, ਮਾੜੀ ਮੋਟੀ ਹੁੰਦੀ ਹੈ।
ਆਏਂ ਹੁੰਦੀ ਹੈ ਬਾਂਹ ਐਂ? ਕੋਸ਼ਿਸ਼ ਕਰਾਂਗੇ ਜੇ ਕੋਈ NRI ਭਰਾ ਸਾਡਾ ਸਾਥ ਦੇ ਸਕਦਾ, ਜਿਹੜੇ ਇਹ ਪੈਰਾਲਾਈਜ਼ ਵਾਲੇ ਮਰੀਜ਼ ਹੈ, ਇਹਨਾਂ ਨੂੰ ਆਪਾਂ 15 ਦਿਨਾਂ ਬਾਅਦ, 10 ਦਿਨਾਂ ਬਾਅਦ ਇਹਨਾਂ ਦੀ ਮਾਲਿਸ਼ ਵਗੈਰਾ ਇੱਥੇ ਬਾਗ 'ਚ ਕਰਾ ਦਿਆ ਕਰੀਏ ਤਾਂ ਇਹਨਾਂ ਦੀ ਜਿਹੜੀ ਆਹ ਜਿਵੇਂ ਬਾਂਹ ਵੀ ਚੱਲ ਸਕਦੀ ਹੈ ਇਦਾਂ ਮਾਲਿਸ਼ ਨਾਲ। ਇਹ ਐਂ ਜੇ ਚੱਲਣ ਲੱਗ ਜਾ, ਹੱਥ ਪੈਰ ਚੱਲ ਪਏ, ਵਿਚਾਰੀ ਇਹ ਕੁਛ ਨਾ ਕੁਛ ਆਪਦੀ ਕਿਰਿਆ ਸੋਧਣ ਜੋਗੀ ਹੋ ਸਕਦੀ ਹੈ। ਧੰਨਵਾਦ ਹੈ ਪਿੰਕੀ ਸ਼ਰਮਾ ਭੈਣ ਜੀ ਹਾਂਗਕਾਂਗ, ਜਿਨ੍ਹਾਂ ਦੀ ਬਦੌਲਤ ਅਸੀਂ ਇਹਨਾਂ ਪਰਿਵਾਰਾਂ ਨੂੰ ਅੱਜ ਮੰਥਲੀ ਫੂਡ ਦੇ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।